Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਪੰਜਾਬ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋ ਚੁੱਕਾ ਹੈ। ਜੀ ਹਾਂ, ਜੇਕਰ ਤੁਸੀਂ ਵੀ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰਨਾ ਚਾਹੁੰਦੇ ਹੋ ਜਾਂ ਫਿਰ ਅੱਜ ਤੁਹਾਡਾ ਕਿਤੇ ਆਉਣ ਜਾਣ ਦਾ ਪਲਾਨ ਹੈ ਤਾਂ ਉਸ ਨੂੰ ਹੁਣੇ ਰੱਦ ਕਰ ਦਿਓ, ਕਿਉਂਕਿ ਪੰਜਾਬ ਦੇ ਵਿੱਚ ਜੋ ਸਰਕਾਰੀ ਬੱਸਾਂ ਨੇ ਉਹ ਬੰਦ ਹੋ ਚੁੱਕੀਆਂ ਨੇ। ਮਤਲਬ ਸਾਰੀਆਂ ਬੱਸਾਂ ਦਾ ਚੱਕਾ ਜਾਮ ਜੋ ਹੈ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ। ਮੁਲਾਜ਼ਮਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਕੰਮ ਛੱਡ ਹੜਤਾਲ ਦੇ ਦੌਰਾਨ ਉਹਨਾਂ ਦੇ ਵੱਲੋਂ ਪੰਜਾਬ ਦੇ ਸਾਰੇ ਹੀ ਡਿਪੂਆਂ ਦੇ ਵਿੱਚ ਅੱਜ ਗੇਟ ਰੈਲੀਆਂ ਕੀਤੀਆਂ ਗਈਆਂ ਅਤੇ ਪੰਜਾਬ ਸਰਕਾਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਮੁਲਾਜ਼ਮਾਂ ਦਾ ਕਹਿਣਾ ਕਿ ਉਹਨਾਂ ਦੀਆਂ ਕਈ ਮੰਗਾਂ ਨੇ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਮੰਗੀਆਂ ਮੰਨੀਆਂ ਨਹੀਂ ਜਾ ਰਹੀਆਂ। ਇਸ ਤੋਂ ਇਲਾਵਾ ਕਈ ਉਹਨਾਂ ਦੀਆਂ ਮੰਗਾਂ ਅਜਿਹੀਆਂ ਨੇ ਜਿਹੜੀਆਂ ਕਿ ਸਰਕਾਰ ਦੇ ਵੱਲੋਂ ਮੰਨੀਆਂ ਤਾਂ ਗਈਆਂ ਨੇ, ਲੇਕਿਨ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਕਿ ਮੁਲਾਜ਼ਮਾਂ ਦੇ ਵਿੱਚ ਰੋਸ ਜੋ ਹੈ ਪਿਛਲੇ ਲੰਬੇ ਸਮੇਂ ਤੋਂ ਪਨਪ ਰਿਹਾ ਤੇ ਲਗਾਤਾਰ ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਕਈ ਵਾਰ ਹੜਤਾਲਾਂ ਕੀਤੀਆਂ ਗਈਆਂ ਨੇ, ਲੇਕਿਨ ਹਰ ਵਾਰ ਉਹਨਾਂ ਨੂੰ ਭਰੋਸਾ ਦੇ ਕੇ, ਆਸ਼ਵਾਸਨ ਦੇ ਕੇ ਹੜਤਾਲਾਂ ਤਾਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ, ਪਰ ਉਹਨਾਂ ਦੇ ਮਸਲਿਆਂ ਦਾ ਹੱਲ ਜੋ ਹੈ ਪੰਜਾਬ ਸਰਕਾਰ ਨਹੀਂ ਕਰਦੀ। ਜੇਕਰ ਬੀਤੀ ਹੜਤਾਲ ਦੀ ਗੱਲ ਕਰੀਏ ਤਾਂ ਰੋਡਵੇਜ ਮੁਲਾਜ਼ਮਾਂ ਦੇ ਨਾਲ ਬਹੁਤ ਸਾਰੀ ਮਾਰਕੁਟਾਈ ਜੋ ਸੀ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਸੀ, ਜਿਸ ਦੀਆਂ ਬਹੁਤ ਸਾਰੀਆਂ ਵੀਡੀਓ ਜੋ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਸਨ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਮੁਲਾਜ਼ਮਾਂ ਦੇ ਨਾਲ ਮਾਰਕੁੱਟ ਕੀਤੀ ਗਈ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਕਈਆਂ ਨੂੰ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤਾਂ ਹੁਣ ਵੀ ਕਈ ਮੁਲਾਜ਼ਮ ਅਜਿਹੇ ਨੇ ਜਿਹੜੇ ਕਿ ਉਸ ਹੜਤਾਲ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਪੰਜਾਬ ਪੁਲਿਸ ਦੀ ਹਿਰਾਸਤ ਵਿੱਚ ਨੇ, ਜਿਸ ਤੋਂ ਬਾਅਦ ਕਿ ਅੱਜ ਮੁਲਾਜ਼ਮਾਂ ਦੇ ਵੱਲੋਂ ਇੱਕ ਮੀਟਿੰਗ ਜੋ ਹੈ ਚੰਡੀਗੜ੍ਹ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਨਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕੋਈ ਨਾ ਕੋਈ ਹੱਲ ਨਿਕਲਣ ਦੀ ਉਮੀਦ ਤਾਂ ਹੈ, ਲੇਕਿਨ ਮੁਲਾਜ਼ਮਾਂ ਨੂੰ ਇਸ ਦੀ ਉਮੀਦ ਅੱਜ ਵੀ ਨਹੀਂ ਜਾਪਦੀ, ਜਿਸ ਦੇ ਚੱਲਦਿਆਂ ਮੀਟਿੰਗ ਦੇ ਵਿਚਾਲੇ ਹੀ ਮੁਲਾਜ਼ਮਾਂ ਦੇ ਵੱਲੋਂ ਅੱਜ ਜੋ ਹੈ ਇਹ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਮੁਲਾਜ਼ਮਾਂ ਦੀ ਮੰਗ ਹੈ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਸ ਤੋਂ ਇਲਾਵਾ ਜੋ ਮੁਲਾਜ਼ਮਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ ਉਹਨਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ ਅਤੇ ਜਿਨ੍ਹਾਂ ਛੋਟੇ-ਛੋਟੇ ਲੈਣ ਦੇਣ ਦੇ ਮਾਮਲਿਆਂ ਦੇ ਵਿੱਚ ਮੁਲਾਜ਼ਮਾਂ ਨੂੰ ਘਰ ਬਿਠਾਇਆ ਹੋਇਆ ਉਹਨਾਂ ਮੁਲਾਜ਼ਮਾਂ ਨੂੰ ਦੁਬਾਰਾ ਡਿਊਟੀ ਦੇ ਉੱਤੇ ਮੁੜ ਵਾਪਸ ਲਿਆਂਦਾ ਜਾਵੇ, ਤਾਂ ਜੋ ਉਹ ਜਿਹੜੇ ਮੁਲਾਜ਼ਮ ਨੇ ਜਿਹੜੇ ਬਿਨਾਂ ਤਨਖਾਹਾਂ ਤੋਂ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਨ ਦੇ ਵਿੱਚ ਵੀ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਘਰਾਂ ਦਾ ਗੁਜ਼ਾਰਾ ਹੋ ਸਕੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਬਰਾਬਰ ਕੰਮ ਬਰਾਬਰ ਤਨਖਾਹ ਵਾਲਾ ਜੋ ਮਸਲਾ ਹੈ ਉਸ ਨੂੰ ਵੀ ਹੱਲ ਕੀਤਾ ਜਾਵੇ, ਪੰਜਾਬ ਸਰਕਾਰ ਉਸ ਨੂੰ ਮੰਨੇ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਇਸ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਲਗਾਤਾਰ ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਹੀ ਹੈ, ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਜਾ ਰਿਹਾ, ਜਿਸ ਦੇ ਚੱਲਦਿਆਂ ਉਹਨਾਂ ਨੂੰ ਆਪਣਾ ਪਰਿਵਾਰ ਚਲਾਉਣਾ ਵੀ ਜੋ ਹੈ ਉਹ ਮੁਸ਼ਕਲ ਹੁੰਦਾ ਜਾ ਰਿਹਾ ਤੇ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਜੋ ਹੈ ਉਹ ਨਹੀਂ ਦੇ ਰਹੀ। ਤਾਂ ਦੱਸ ਦਈਏ ਕਿ ਲਗਾਤਾਰ ਬੀਤੇ ਸਾਲ ਦੇ ਵਿੱਚ ਚਾਰ ਤੋਂ ਪੰਜ ਵਾਰ ਪਣਬਸ ਕਾਮਿਆਂ ਦੇ ਵੱਲੋਂ ਜੋ ਹੜਤਾਲ ਹੈ, ਜੋ ਕੱਚੇ ਕਾਮੇ ਨੇ ਉਹਨਾਂ ਦੇ ਵੱਲੋਂ ਹੜਤਾਲਾਂ ਕੀਤੀਆਂ ਗਈਆਂ ਨੇ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ। ਕਈ ਵਾਰ ਕੰਮ ਛੱਡ ਹੜਤਾਲ ਕੀਤੀ ਗਈ ਹੈ, ਪੂਰੇ ਦੇ ਪੂਰੇ ਡਿਪੂ ਬੰਦ ਕੀਤੇ ਗਏ, ਲੇਕਿਨ ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਦੇ ਉੱਤੇ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਹ ਅੱਜ ਫੇਰ ਇੱਕ ਵਾਰ ਸੜਕਾਂ ਦੇ ਉੱਤੇ ਉਤਰੇ ਨੇ। ਅੱਜ ਉਹਨਾਂ ਦੇ ਵੱਲੋਂ ਇੱਕ ਹੜਤਾਲ ਜੋ ਹੈ ਉਹ ਕੀਤੀ ਗਈ ਹੈ। ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਡਿਪੂ ਨੇ, ਰੋਡਵੇਜ਼ ਦੇ ਡਿਪੂ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਗੇਟ ਰੈਲੀਆਂ ਕੀਤੀਆਂ ਗਈਆਂ ਨੇ ਤਾਂ ਜੋ ਸਰਕਾਰ ਦੇ ਕੰਨ ਖੋਲ੍ਹੇ ਜਾ ਸਕਣ। ਤਾਂ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਜੋ ਮੋਹਰੀ ਸੰਸਥਾ ਹੈ ਇਹਨਾਂ ਸਾਰੀਆਂ ਜਥੇਬੰਦੀਆਂ ਦੀ, ਤਾਂ ਇਸ ਦੇ ਵੱਲੋਂ ਹੜਤਾਲ ਦੀ ਕਾਲ ਕੀਤੀ ਗਈ ਸੀ। ਤਾਂ ਅੱਜ ਉਹਨਾਂ ਕੋਲ ਆਪਣੀਆਂ ਜੋ ਮੰਗਾਂ ਨੇ ਉਹ ਰੱਖੀਆਂ ਨੇ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਅੱਜ ਗੇਟ ਰੈਲੀਆਂ ਵੀ ਕੀਤੀਆਂ ਗਈਆਂ ਨੇ ਤੇ ਕੰਮ ਛੱਡ ਹੜਤਾਲ ਵੀ ਕੀਤੀ ਗਈ ਹੈ। ਉੱਥੇ ਹੀ ਜੇਕਰ ਅੱਜ ਦੀ ਮੀਟਿੰਗ ਦੇ ਵਿੱਚ ਵੀ ਕੋਈ ਫੈਸਲਾ ਨਹੀਂ ਹੁੰਦਾ ਤਾਂ ਬਾਰਾਂ ਫਰਵਰੀ ਨੂੰ ਸੰਗਰੂਰ ਵਿਖੇ ਪੂਰੇ ਸੂਬੇ ਤੋਂ ਹੜਤਾਲ ਕਰਕੇ ਸਾਰੇ ਮੁਲਾਜ਼ਮ ਜੋ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਿਵਾਸ ਤੇ ਬਾਹਰ ਪਹੁੰਚਣਗੇ ਤੇ ਉੱਥੇ ਪੱਕਾ ਧਰਨਾ ਲਗਾਇਆ ਜਾਵੇਗਾ। ਇਹ ਜੋ ਨੇ ਯੂਨੀਅਨ ਦੇ ਆਗੂਆਂ ਦੇ ਵੱਲੋਂ ਇਹ ਧਮਕੀ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਨਹੀਂ ਮੰਨੀਆਂ ਜਾਂਦੀਆਂ ਤਾਂ ਬਾਰਾਂ ਤਰੀਕ ਨੂੰ ਉਹਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਕੰਮ ਛੱਡ ਹੜਤਾਲ ਕਰਕੇ ਜਿੰਨੇ ਵੀ ਮੁਲਾਜ਼ਮ ਨੇ ਉਹ ਸੰਗਰੂਰ ਪਹੁੰਚਣਗੇ ਅਤੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਇੱਕ ਪੱਕਾ ਧਰਨਾ ਲਾਉਣਗੇ ਤੇ ਉਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਜੋ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਤਾਂ ਫਿਲਹਾਲ ਤੁਸੀਂ ਦੇਖੋ ਹੁਣ ਮੁਲਾਜ਼ਮਾਂ ਦਾ ਇਸ ਪੂਰੇ ਮਸਲੇ ਦੇ ਉੱਤੇ ਕੀ ਕਹਿਣਾ, ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਨਾਮ ਦੱਸਿਓ।
ਮੇਰਾ ਨਾਮ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਦਾ ਮੈਂ ਸੂਬੇ ਦਾ ਸਲਾਹਕਾਰ ਹਾਂ।
ਔਰ ਅੱਜ ਜਿਹੜਾ ਧਰਨਾ ਲਗਾਇਆ ਗੇਟ ਰੈਲੀ, ਕੀ ਹੈ?
ਅੱਜ ਸਰ ਸਾਡੀ ਬਾਰਾਂ ਵਜੇ ਤੋਂ ਬਾਅਦ ਸਟ੍ਰਾਈਕ ਦੀ ਕਾਲ ਸੀਗੀ। ਅੱਜ ਅਸੀਂ ਸਟ੍ਰਾਈਕ ਕਰ ਰਹੇ ਹਾਂ। ਸਾਡੇ ਜਿਹੜੇ ਸਾਥੀ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਡੱਕੇ ਹੋਏ ਨੇ। ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ, ਸਾਡੇ ਬੰਦੇ ਜਿਹੜੇ ਨਜਾਇਜ਼ ਉਹਨਾਂ ਦੇ ਪਰਚੇ ਕਰਕੇ ਜੇਲ੍ਹਾਂ 'ਚ ਡੱਕੇ ਨੇ। ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਵੀ ਤੁਹਾਡੇ ਬੰਦਿਆਂ ਨੂੰ ਦੋ ਚਾਰ ਦਿਨਾਂ ਦੇ ਵਿੱਚ ਛੱਡ ਦਿੱਤਾ ਜਾਊਗਾ, ਪਰ ਦੋ ਮਹੀਨੇ ਤੋਂ ਉੱਤੇ ਸਮਾਂ ਹੋ ਗਿਆ, ਬੰਦੇ ਸਾਡੇ ਅਜੇ ਵੀ ਜੇਲ੍ਹ ਦੇ ਵਿੱਚ ਬੈਠੇ ਨੇ। ਜਿਹੜੇ ਪਟਿਆਲੇ ਜੇਲ੍ਹ ਚੋਂ ਨਿਕਲੇ ਨੇ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ ਗਿਆ। ਉਹਦੇ ਇਹਦੇ ਵਿੱਚ ਅਸੀਂ ਵਰਕਰਾਂ ਦੇ ਵਿੱਚ ਰੋਸ ਹੈ। ਅੱਜ ਅਸੀਂ ਹੜਤਾਲ ਸ਼ੁਰੂ ਕਰਤੀ ਆ। ਬਾਰਾਂ ਵਜੇ ਤੋਂ ਬਾਅਦ ਜਿਹੜੀਆਂ ਗੱਡੀਆਂ ਗਈਆਂ ਨੇ ਉਹ ਵਾਪਸ ਆ ਰਹੀਆਂ ਡਿਪੂਆਂ 'ਚ, ਔਰ ਸਵੇਰੇ ਬਾਰਾਂ ਯਾਨੀ ਕਿ ਦੋ ਦੋ ਹਜ਼ਾਰ ਛੱਬੀ ਨੂੰ ਅਸੀਂ ਸੰਗਰੂਰ ਵਿਖੇ ਮੁੱਖ ਮੰਤਰੀ ਦੇ ਗ੍ਰਹਿ ਵਿਖੇ ਜਾ ਕੇ ਤੇ ਸ਼ਾਂਤਮਈ ਧਰਨਾ ਦੇਵਾਂਗੇ ਜੀ, ਔਰ ਦੱਸਾਂਗੇ ਸਰਕਾਰ ਦੇ ਖਿਲਾਫ ਉੱਥੇ ਕਿ ਸਾਡੇ ਨਾਲ ਇਹਨਾਂ ਨੇ ਕਿਹੜੇ ਧੋਖੇ ਕੀਤੇ ਨੇ। ਨਾ ਆਮ ਜਨਤਾ ਦੇ ਕੋਈ ਕੰਮ ਹੋ ਰਹੇ ਨੇ। ਜਿਹੜੇ ਜਿਹੜੇ ਲਾਰੇ ਲਾਏ ਸੀ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਪੂਰੀ ਕੀਤੀ ਹੈ।
ਸਰ, ਕਿੰਨੇ ਡਿਪੂ ਬੰਦ ਹੋਏ ਨੇ?
ਸਤਾਈ ਡਿਪੂ ਹੈ ਜੀ ਸਾਡੇ, ਨੌਂ ਡਿਪੂ ਸਾਡੇ ਜਿਹੜੇ ਉਹਨੇ ਪੀਆਰਟੀਸੀ ਦੇ ਤੇ ਅਠਾਰਾਂ ਡਿਪੂ ਸਾਡੇ ਪੰਜਾਬ ਰੋਡਵੇਜ਼ ਪਨਬਸ ਦੇ।
ਤੇ ਕਿੰਨੇ ਮੁਲਾਜ਼ਮ ਨਾਲ ਲੱਗੇ?
ਤਕਰੀਬਨ ਤਕਰੀਬਨ ਸਾਢੇ ਛੇ ਸੱਤ ਹਜ਼ਾਰ ਦੇ ਨੇੜੇ ਆ ਜੀ ਬੰਦੇ ਸਾਡੇ।
ਹੜਤਾਲ ਕਦੋਂ ਚੱਲੇਗੀ, ਕਦੋਂ ਤੱਕ?
ਹੜਤਾਲ ਇੱਕ ਦਿਨ ਦੀ ਰੱਖੀ ਹੈ ਜੀ ਅਸੀਂ, ਕੱਲ ਬਾਰਾਂ ਤਰੀਕ ਦੀ ਰੱਖੀ ਹੈ ਹੜਤਾਲ। ਜੇ ਕੋਈ ਸਰਕਾਰ ਕੋਈ ਸਾਡੇ ਨਾਲ ਨਿਰਣਾ ਕੋਈ ਵਧੀਆ ਲੈਂਦੀ ਹੈ ਠੀਕ ਹੈ, ਨਹੀਂ ਤੇ ਫਿਰ ਸੰਗਰੂਰ ਕੱਲ ਬਾਰਾਂ ਤਰੀਕ ਨੂੰ ਹੀ ਅਸੀਂ ਉੱਥੋਂ ਕੇ ਐਲਾਨ ਕਰਾਂਗੇ।
ਸਰ, ਇਹ ਸਰ, ਇਹਨਾਂ ਪਰੇਸ਼ਾਨੀ ਨਹੀਂ ਹੋਊਗੀ ਲੋਕਾਂ ਨੂੰ?
ਨਹੀਂ ਜੀ, ਅਸੀਂ ਪਰੇਸ਼ਾਨੀ ਕਿਸੇ ਨੂੰ ਆਉਣ ਹੀ ਨਹੀਂ ਦਿੰਦੇ ਜੀ। ਸਾਡੇ ਨੇ ਸਾਰੀ ਸੰਗਤ ਸਾਡੀ ਹੈ, ਪੰਜਾਬ ਦੀ ਸਾਰੀ ਸਰਕਾਰ ਨਾਲ ਜਿਹੜੀ ਆਮ ਸੰਗਤ ਸਾਡੇ ਨਾਲ ਸਫ਼ਰ ਕਰਦੀ ਹੈ, ਸਾਰਿਆਂ ਨੂੰ ਅਸੀਂ ਤਕਰੀਬਨ ਤਕਰੀਬਨ ਦਸ ਦਿਨ ਹੋ ਗਏ ਦੱਸ ਰਹੇ ਹਾਂ ਵੀ ਭਾਈ ਬਾਰਾਂ ਤਰੀਕ ਨੂੰ ਜਿਹੜਾ ਉਹ ਅਸੀਂ ਹੜਤਾਲ ਕਰਾਂਗੇ। ਤੇ ਬਾਕੀ ਅਸੀਂ ਮਾਫੀ ਚਾਹੁੰਦੇ ਹਾਂ ਜੀ ਜੇ ਸਾਡੇ ਕਰਕੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ, ਕਿਉਂਕਿ ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੀ ਆ ਜਿਹੜੇ ਨੌਕਰੀ ਕਰ ਰਹੇ ਆ, ਆਮ ਪਬਲਿਕ ਦੇ ਵਿੱਚੋਂ ਹੀ ਆ, ਤੁਹਾਡੇ ਧੀ ਪੁੱਤ ਅਸੀਂ। ਹੁਣ ਤੁਹਾਨੂੰ ਪਤਾ ਬਾਰਾਂ ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਵੀ ਹੈ ਜੀ, ਉਹ ਤੇ ਆਮ ਹੀ ਜਨਜੀਵਨ ਠੱਪ ਹੋਊਗਾ।
ਭਾਈ ਬੋਲੋ, ਭਾਈ ਕੀ ਨਾਮ ਤੁਹਾਡਾ?
ਮੈਂ ਜੀ ਪਰਮਜੀਤ ਸਿੰਘ ਬਟਾਲੇ ਤੋਂ ਪ੍ਰਧਾਨ ਆ ਮੈਂ ਡਿਪੂ ਤੋਂ। ਵੇਖੋ ਜੀ, ਅੱਜ ਦੀ ਜੋ ਹੜਤਾਲ ਕੀਤੀ ਜਾ ਰਹੀ ਹੈ, ਸਰਕਾਰ ਨੂੰ ਅੱਜ ਤੋਂ ਪੰਦਰਾਂ ਦਿਨ ਵੀਹ ਦਿਨ ਪਹਿਲਾਂ ਨੋਟਿਸ ਦਿੱਤਾ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਪ੍ਰਤੀ ਜਾਣੂ ਕਰਵਾਇਆ, ਪਰ ਸਰਕਾਰ ਨੇ ਸਾਡੀ ਜਿਹੜੀ ਕੋਈ ਵੀ ਉਹ ਗੱਲ ਨਹੀਂ ਸੁਣੀ। ਅੱਜ ਸਾਨੂੰ ਉਹਨਾਂ ਨੇ ਮੀਟਿੰਗ ਦਿੱਤੀ ਆ ਚਾਰ ਵਜੇ, ਤੇ ਚਾਰ ਵਜੇ ਤੁਸੀਂ ਆਓਗੇ, ਤੁਹਾਡਾ ਕੋਈ ਮਸਲਾ ਹੱਲ ਕਰਦੇ ਆ। ਤੇ ਜੇ ਸਰਕਾਰ ਨੂੰ ਇਹ ਵੀ ਚਾਹੀਦਾ ਮੀਟਿੰਗ ਸਾਡੇ ਨਾਲ ਦਸ ਵਜੇ ਵੀ ਕਰ ਸਕਦੇ, ਨੌ ਵਜੇ ਦਫ਼ਤਰ ਖੁੱਲ ਜਾਂਦੇ, ਨੌ ਵਜੇ ਵੀ ਕਰ ਸਕਦੇ ਜੀ। ਇਹਦਾ ਮਤਲਬ ਵੀ ਕੁਝ ਨਹੀਂ ਦੇਣਾ ਉਹਨਾਂ ਨੇ, ਜ਼ਿਆਦਾ ਕਰਕੇ ਸਾਡੇ ਨਾਲ ਨਾ ਸ਼ਾਮ ਨੂੰ ਮੀਟਿੰਗ ਰੱਖੀ ਆ। ਪਰ ਅਸੀਂ ਜਿਹੜਾ ਵਾ ਅੱਜ ਪੰਜਾਬ ਰੋਡ ਪਨ ਬੱਸ ਪੀਆਰਟੀ ਦਾ ਚੱਕਾ ਜਾਮ ਕਰਤਾ ਬਾਰਾਂ ਵਜੇ ਤੋਂ, ਆਹ ਬੱਸਾਂ ਦੇ ਅੰਦਰ ਖੜ ਗਈਆਂ ਨੇ। ਸਰਕਾਰ ਨੇ ਸਾਡਾ ਰੋਸ ਆ ਤੇ ਅਸੀਂ ਆਪਣੇ ਮਹਿਕਮੇ ਨੂੰ ਬਚਾਉਣ ਵਾਸਤੇ ਪਿਛਲੇ ਸਮੇਂ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਵਿਰੋਧ ਕੀਤਾ, ਜਿਹਦੇ ਵਿੱਚ ਕੁਝ ਡਿਪੂਆਂ ਦੇ ਜਿਹੜੇ ਸਾਡੇ ਸਾਥੀ ਆ ਉਹਨਾਂ ਨੂੰ ਇਹਨਾਂ ਜੇਲ੍ਹਾਂ 'ਚ ਡੱਕ ਦਿੱਤਾ, ਜੇਲ੍ਹਾਂ 'ਚ ਇਹਨਾਂ ਨੇ ਬੰਦ ਕੀਤਾ ਵਾ। ਕੋਈ ਵੀ ਜਿਹੜਾ ਕਰਮਚਾਰੀ ਆ ਅੱਜ ਪੂਰੇ ਪੰਜਾਬ ਦੇ ਵਿੱਚ ਉਹ ਖੁਸ਼ ਨਹੀਂ ਇਹਨਾਂ ਤੋਂ। ਸਰਕਾਰ ਨੂੰ ਅਸੀਂ ਚਾਵਾਂ ਨਾਲ ਲੈ ਕੇ ਆਂਦਾ ਸੀ ਕਿ ਜਦ ਜਿਹੜੀ ਸਾਡੀ ਮੰਗ ਆ ਤੇ ਸਾਡੇ ਜਿਹੜੇ ਸਾਥੀ ਆ ਉਹ ਛੱਡੇ ਜਾਣ ਤੇ ਜਿਹੜੇ ਕੱਚੇ ਮੁਲਾਜ਼ਮ ਆ ਪੱਕੇ ਕੀਤੇ ਜਾਣ।
ਸਰ, ਬੜੀ ਦੇਰ ਦੀ ਮੰਗ ਆ ਤੁਹਾਡੀ, ਸਰਕਾਰਾਂ ਹੀ ਬਦਲ ਗਈਆਂ।
ਵੇਖੋ ਜੀ, ਸਰਕਾਰਾਂ ਪਹਿਲਾਂ ਹੀ ਤੇ ਇਸੇ ਕਰਕੇ ਨਕਾਰੀਆਂ ਵੀ ਇਹ ਸਰਕਾਰ ਲੈ ਕੇ ਜੇ ਮਾਨ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਹਰਿਆ ਪੈਨ ਤੁਹਾਡੇ ਹੱਕਾਂ ਦੇ ਵਿੱਚ ਚੱਲੂਗਾ।
ਕਿੰਨੀਆਂ ਬੱਸਾਂ ਟੋਟਲ ਬੰਦ ਆ ਪੰਜਾਬ ਦੇ ਵਿੱਚ?
ਟੋਟਲ ਵੇਖੋ ਜੀ, ਤਕਰੀਬਨ ਸਾਡੇ ਕੋਲ ਚਾਰ ਹਜ਼ਾਰ ਦੇ ਲਾਗੇ ਬੱਸਾਂ ਨੇ ਤੇ ਛੇ ਸਾਢੇ ਛੇ ਹਜ਼ਾਰ ਸਾਡੇ ਕੋਲ ਵਰਕਰ ਵਾ, ਜਿਹੜਾ ਪੂਰੇ ਦਾ ਪੂਰਾ ਅੱਜ ਹੜਤਾਲ ਤੇ ਜਾਊਗਾ ਸ਼ਾਮ ਤੱਕ। ਜੇਕਰ ਮਸਲਾ ਹੱਲ ਨਹੀਂ ਹੁੰਦਾ ਤੇ ਕੱਲ ਨੂੰ ਮੁੱਖ ਮੰਤਰੀ ਪੰਜਾਬ ਦੀ ਕੋਠੀ ਦੇ ਜਿਹੜੀ ਉਹਨਾਂ ਦੀ ਸੰਗਰੂਰ ਵਿਖੇ ਰਿਹਾਇਸ਼ ਆ, ਉੱਥੇ ਜਾ ਕੇ ਅਸੀਂ ਧਰਨਾ ਦੇਵਾਂਗੇ, ਸ਼ਾਂਤਮਈ ਧਰਨਾ ਦੇਵਾਂਗੇ। ਹੋ ਸਕਦਾ ਪੱਕਾ ਧਰਨਾ ਲਾ ਕੇ ਉੱਥੇ ਬਹਿਣਾ ਪਵੇ।
ਕੱਚੇ ਮੁਲਾਜ਼ਮ ਹੀ ਕਿ ਪੱਕੇ ਵੀ ਨਾਲ ਸਾਥ ਦੇ ਰਹੇ ਤੁਹਾਨੂੰ?
ਦੇਖੋ ਜੀ, ਫਿਲਹਾਲ ਸਹੀ ਜਿਹੜੇ ਆਪਣੀ ਸਾਡੀ ਜਥੇਬੰਦੀ ਜਾਊਗੀ ਪੰਜਾਬ ਰੋਡ ਪਨਬੱਸ ਦੀ, ਉਸ ਤੋਂ ਬਾਅਦ ਜਿਹੜੀਆਂ ਕਿਸਾਨ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਵਾ ਜਾਂ ਸਾਡੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਵਾ, ਉਹ ਵੀ ਸਾਡੇ ਸਮਰਥਨ ਵਿੱਚ ਨੇ।